ਕੀ ਕਰਦਾ ਹੈ ਮਾਤਾ, ਲੜਦਾ ਵਾ?
ਲੜਦਾ, ਤੂੜੀ 'ਚ ਪਿਆ ਰਹਿੰਦਾ ਵਾ।
2 ਸਾਲ ਹੋ ਗਏ ਅਪਸੈਟ ਹੋ ਗਿਆ, ਤੂੜੀ ਵਾਲੇ ਕਮਰੇ 'ਚ ਵੜ ਕੇ ਬਹਿ ਜਾਂਦਾ ਬਸ। ਚੰਗੇ ਭਲਿਆਂ ਨੂੰ ਬਾਹਰ ਖੜਨਾ ਵੀ, ਕਮਰੇ ਦੇ ਵਿੱਚ ਬਹਿਣਾ ਵੀ ਤਪ ਜਾਂਦਾ ਬੰਦਾ। ਤੇ ਤੂੜੀ ਵਾਲੇ ਕਮਰੇ 'ਚ ਸਭ ਤੋਂ ਵੱਧ ਗਰਮੈਸ਼ ਹੁੰਦੀ ਹੈ, ਇੰਨਾ ਗਰਮ ਕਮਰਾ ਹੁੰਦਾ ਜਿੱਥੇ ਵੀਰਾ ਬਹਿੰਦਾ। ਹੁਣ ਇਹ ਮਾਂ ਤੇ ਪਿਓ ਆਪਣੇ ਪੁੱਤ ਨੂੰ ਠੀਕ ਕਰਨ ਦੇ ਮਾਰੇ ਗਏ ਸੀ ਕਿਸੇ ਆਸ਼ਰਮ ਛੱਡਣ, ਛੱਡਿਆ ਹੀ ਨਸ਼ਾ ਛਡਾਊ ਕੇਂਦਰ 'ਚ।
ਗਿੱਦੜਖੇੜਾ ਪਿੰਡ ਆ ਬਈ, ਆਹ ਘਰ ਆ ਉਹਨਾਂ ਦਾ।
ਆਇਨਾ ਚੱਲ ਮੇਰੇ ਕੋਲ।
ਕਿੱਧਰ ਗਿਆ ਉੱਠ ਕੇ ਉਹ?
ਸਤਿ ਸ਼੍ਰੀ ਅਕਾਲ ਵੀਰੇ, ਆ ਜਾ ਉਤਰੇ ਥੱਲੇ। ਕੀ ਹਾਲ ਨੇ ਵੀਰੇ? ਕੀ ਨਾਂ ਤੇਰਾ?
ਨਾ ਦੱਸ, ਹੱਥ ਮਿਲਾ ਲੈ।
ਜਗਸੀਰ।
ਜਗਸੀ ਆ ਕਹਿੰਦਾ, ਹੱਥ ਤਾਂ ਮਿਲਾ ਲੈ।
ਹੋ ਜਗਸੀਰ, ਕਿਵੇਂ ਆ? ਕੀ ਕਰਦਾ ਵਾ?
ਕੁਛ ਨਹੀਂ।
ਪਹਿਲਾਂ ਕੀ ਕਰਦਾ ਸੀ?
ਹੈਂ?
ਪਹਿਲਾਂ ਕੀ ਕੰਮ ਕਰਦਾ ਸੀ?
ਕੁਛ ਨਹੀਂ, ਵਿਹਲੇ।
ਵਿਹਲੇ ਰਹਿੰਦਾ ਸੀ। ਠੀਕ ਹੈ। ਪਿੰਡ ਕਿਹੜਾ ਤੇਰਾ?
ਮਾਰਦਾ
ਜਿੱਦੇ ਖੜਾ।
ਪਿੰਡ ਕਿਹੜਾ?
ਜਿੱਦੇ ਖੜਾ।
ਗਿੱਦੜਵਾੜਾ?
ਕਿੱਧਰ ਖੜਾ?
ਗਿੱਦੜਹੇੜਾ। ਤੇਰੇ ਬਾਪ ਦਾ ਕੀ ਨਾਮ ਆ?
ਭੋਲਾ।
ਹੈਂ?
ਭੋਲਾ।
ਇਹ ਬਾਪੂ ਆ?
ਹਾਂ।
ਲੈ ਆ ਇੱਧਰ ਆ ਖੜਾ ਚਾਚਾ, ਆ ਖੜਾ ਮੇਰੇ ਮਗਰ।
ਇਹ ਤਾਂ ਬੇਬੇ, ਇਹ ਤਾਂ ਬੇਬੇ ਆ। ਉਹ ਬੇਬੇ ਉਹਨੂੰ ਪੁੱਛਦਾ ਮੈਂ, ਤੈਨੂੰ ਨਹੀਂ ਪੁੱਛਦਾ।
ਚੰਗਾ ਚੰਗਾ,
ਇਹ ਤਾਂ ਬੇਬੇ ਆ। ਮੰਮੀ ਆ ਤੇਰੀ ਇਹ?
ਹਾਂ।
ਕੀ ਨਾਂ ਇਹਦਾ?
ਰਾਣੀ।
ਰਾਣੀ। ਇਹ ਕੌਣ ਆ?
ਭੋਲਾ।
ਭੋਲਾ ਡੈਡੀ ਆ ਤੇਰਾ? ਕਿੰਨੇ ਭਰਾ ਤੁਸੀਂ?
ਕੱਲਾ।
ਭੈਣਾਂ?
ਤਿੰਨ।
ਤਿੰਨ। ਵੱਡੀ ਦਾ ਕੀ ਨਾਂ?
ਰੀਨਾ।
ਹੈਂ?
ਰੀਨਾ।
ਛੋਟੀ ਦਾ?
ਮੰਨੂ।
ਉਸ ਤੋਂ ਛੋਟੀ ਦਾ?
ਇੱਥੇ ਖੜ ਜਾ।
ਅਰੇ ਖੜ ਕੇ।
ਉਸ ਤੋਂ ਛੋਟੀ ਦਾ?
ਪਤਾ ਨਹੀਂ।
ਇੱਥੇ ਆ ਜਾ ਜਗਸੀਰ।
ਮਾਰਦੇ ਨਹੀਂ ਤੇਰਾ, ਇੱਥੇ ਆ ਜਾ, ਡਰਾਇਆ ਹੋਇਆ ਵੇ ਮਾਰ।
ਕੀ ਕਰਦਾ ਹੈ ਮਾਤਾ, ਲੜਦਾ ਵਾ?
ਲੜਦਾ, ਤੂੜੀ 'ਚ ਪਿਆ ਰਹਿੰਦਾ ਵਾ।
ਅੱਛਾ, ਕਿੰਨੇ ਕੁ ਟਾਈਮ ਤੋਂ?
ਫਿਰ 2 ਸਾਲਾਂ ਤੋਂ।
2 ਸਾਲ ਹੋ ਗਏ। ਤੂੜੀ ਇਹਨੂੰ ਕਿੱਥੋਂ ਮਿਲ ਗਈ? ਤੂੜੀ ਚੱਕ ਕੇ ਪਰੇ ਕਰ ਦੋ, ਫਿਰ ਲੱਭ ਲੈਂਦਾ।
ਹਾਂ।
ਪੈਂਦਾ ਤੂੜੀ 'ਚ ਹੀ ਹੈ।
ਹਾਂ, ਪੈਂਦਾ।
ਤੁਹਾਡੇ ਪਰਿਵਾਰ 'ਚ ਪਹਿਲਾਂ ਕਿਸੇ ਨੂੰ ਦਿੱਕਤ ਸੀਗੀ ਏਦਾਂ ਦਿਮਾਗ ਦੀ? ਇਹਦੇ ਦਾਦੇ ਨੂੰ ਜਾਂ ਇਹਦੇ ਨਾਨੇ ਮਾਮੇ ਨੂੰ, ਭੂਆ ਮਾਸੀ ਨੂੰ, ਇਹਦੇ ਨਾਨਕਿਆਂ 'ਚ ਜਾਂ ਦਾਦਕਿਆਂ 'ਚ ਕੋਈ ਸੀਗਾ ਦਿਮਾਗੀ ਅਪਸੈਟ? ਸਹੀ ਦੱਸੋ ਸੋਚ ਕੇ, ਇਹਦਾ ਇਲਾਜ ਉਸ ਹਿਸਾਬ ਨਾਲ ਹੋਣਾ।
ਹੈ ਨਹੀਂ ਕੌਣ।
ਕਿਸੇ ਨੂੰ ਤਾਂ ਹੋਊਗੀ, ਇਕੱਲੇ ਨੂੰ ਇਹਨੂੰ ਨਹੀਂ ਹੈਗੀ।
ਭਰਾ ਸੀ ਮੇਰਾ ਜੀ,
ਵੱਡਾ ਦਾ ਤਾਂ
ਹੂੰ
ਸਭ ਤੋਂ ਵੱਡਾ ਸੀ।
ਇਹ ਖੂਨ ਚੋਂ ਆਈ ਹੋਈ ਹੈ ਬਿਮਾਰੀ ਜੀ ਇਹਨੂੰ, ਹਨਾ। ਤੇ ਜਿਵੇਂ ਇਹਦੇ 'ਚ ਕੀ ਹੁੰਦਾ, ਬੰਦਾ 20-22 ਸਾਲ ਤੱਕ ਠੀਕ ਰਹਿੰਦਾ ਵਧੀਆ, ਉਦੋਂ ਬਾਅਦ 'ਚ ਜਾ ਕੇ ਥੋੜ੍ਹਾ ਥੋੜ੍ਹਾ ਕਮਲਾ ਹੋਣ ਲੱਗ ਜਾਂਦਾ।
ਹਾਂਜੀ,
ਹਾਂ ਹਾਂ।
ਤੇ ਇੱਥੇ ਦਾ ਇਲਾਜ ਹੋ ਜਾਊਗਾ, ਪਰ ਗੱਲ ਇਹ ਆ ਵੀ ਇਹਦੀ ਦਵਾਈ ਆ ਘੱਟੋ ਘੱਟ 5-4 ਸਾਲ ਚੱਲਣੀ ਹੈ ਲਗਾਤਾਰ, ਦਵਾਈ ਬੰਦ ਨਹੀਂ ਹੋਣੀ ਚਾਹੀਦੀ। ਦਵਾਈ ਫ੍ਰੀ ਮਿਲਣੀ ਹੈ ਤੁਹਾਨੂੰ, ਬਸ ਤੁਸੀਂ ਆ ਕੇ ਹਰ ਮਹੀਨੇ ਦਵਾਈ ਲੈ ਕੇ ਜਾਣੀ ਆ ਤੇ ਇਹਨੂੰ ਬਿਨਾਂ ਨਾਗੇ ਤੋਂ ਦਵਾਈ ਖਵਾਉਣੀ ਆ।
ਠੀਕ ਹੈ ਜੀ।
ਇਹ ਤੁਹਾਡੀ ਜ਼ਿੰਮੇਵਾਰੀ ਆ। ਇਹਨੂੰ ਦਾਖਲ ਕਰ ਲੈਣਾ, ਨਾਲ ਰਹਿਣਾ ਪੈਣਾ ਇੱਕ ਜਾਣੇ ਨੂੰ ਤੁਹਾਨੂੰ, ਜਿਹੜਾ ਤਕੜਾ ਬੰਦਾ ਕੋਈ ਨਾਲ, ਜਿਵੇਂ ਤੁਸੀਂ ਰਵੋ ਹਨਾ। ਤੇ ਹਫ਼ਤਾ ਦੋ ਹਫ਼ਤੇ ਰੱਖ ਕੇ ਇੱਥੇ ਜਦੋਂ ਸੈੱਟ ਹੋ ਜੂ ਫਿਰ ਭੇਜਾਂਗੇ ਪਿੰਡ। ਤੂੜੀ 'ਚ ਰਹਿਣਾ ਵਧੀਆ ਲੱਗਦਾ ਤੈਨੂੰ ਜਗਸੀਰ?
ਤੂੜੀ ਪਾ ਕੇ ਸੀ, ਦਿਹਾੜੀ ਤੇ ਗਏ ਸੀ ਜ਼ਿਮੀਂਦਾਰਾਂ।
ਧਿਆਨ
ਜਗਸੀਰ ਕੀ ਕਰਨਾ ਵੱਡਾ ਹੋ ਕੀ ਬਣਨਾ?
ਤੂੜੀ ਤਾਂ ਪਾਉਣੀ ਹੈ ਕਮਰੇ 'ਚ।
ਵੱਡਾ ਹੋ ਕੀ ਬਣਨਾ
ਬਣਨਾ ਤਾਂ ਕੀ ਹੈ, ਕੁਛ ਨਹੀਂ ਬਣਨਾ।
ਹੈ? ਨਹੀਂ, ਵੱਡਾ ਹੋ ਕੀ ਬਣਨਾ? ਕੀ ਸੁਪਨਾ ਤੇਰਾ? ਟਰੈਕਟਰ ਲੈਣਾ ਆਪਦਾ, ਖੇਤੀ ਕਰਨੀ ਆ, ਦਿਹਾੜੀ ਕਰਨੀ ਆ?
ਨਾ ਨਾ, ਖੇਤੀ ਬਸ।
ਖੇਤੀ ਕਰਨੀ ਆ, ਠੀਕ ਆ। ਕਿਹਦੇ ਨਾਲ ਸਾਂਝੀ ਰਲੇਂਗੇ, ਸੀਰੀ ਰਲੇਂਗੇ ਕਿਸੇ ਨਾਲ?
ਨਹੀਂ,
ਸੀਰ ਕਰੇਂਗਾ, ਕੀ ਕਰੇਂਗਾ?
ਜ਼ਿਮੀਂਦਾਰਾਂ
ਜ਼ਿਮੀਂਦਾਰਾਂ ਨਾਲ। ਕਿੰਨੇ ਪੈਸੇ ਲਏਂਗਾ ਮਹੀਨੇ ਦੇ?
ਮਿਲ ਜਾਣਾ ਜਿੰਨੇ ਤੁਸੀਂ ਕਹੋਗੇ।
ਕਿੰਨੇ ਲਏਂਗਾ ਦੱਸ, ਫਿਰ ਮੈਂ ਕਿਸੇ ਨਾਲ ਗੱਲ ਕਰਾਂ ਨਾ ਪਿੰਡ ਤੇਰੇ।
ਕਰ ਲਾ,
ਕਿੰਨੇ ਚ ਕਰਾਂ ਗੱਲ ਦੱਸ?
ਕਰ ਲਾ ਕਿੰਨੇ ਕਹੋਗੇ।
ਨਹੀਂ, ਉਹ ਤਾਂ ਕਹਿੰਦੇ 5000 ਰੁਪਏ ਮਹੀਨੇ ਦੇਣਾ।
ਚੱਲ ਠੀਕ ਕਰ
ਪੰਜ ਵੀ ਠੀਕ ਆ? ਨਹੀਂ ਯਾਰ, ਦਿਹਾੜੀ ਕਿੰਨੀ ਬਣਦੀ ਤੇਰੀ?
ਪਤਾ ਨਹੀਂ ਕਿੰਨੀ ਚਿਰ ਚੱਲਦੀ,
ਦਿਹਾੜੀ ਕੀ ਲੈਣਾ ਮੈਂ ਅੱਜ ਕੱਲ੍ਹ?
ਪਤਾ
200 ਲੈਣਾ ਦਿਹਾੜੀ ਕਿ 500 ਲੈਣਾ? ਕਿੰਨੀ ਲੈਣਾ?
ਜਿੰਨੀ ਚੱਲਦੀ ਉਨੀ ਲੈ ਲਾਂਗੇ, ਜਿੰਨੀ ਚੱਲਦੀ ਹੈ।
ਕਿੰਨੀ ਚੱਲਦੀ ਹੈ ਤੂੰ ਦੱਸ, ਕਿੰਨੀ ਚੱਲਦੀ ਹੈ? ਤੈਨੂੰ ਪਤਾ ਨਹੀਂ ਕਿੰਨੀ ਚੱਲਦੀ ਹੈ? ਪਾਪੇ ਨੂੰ ਪੁੱਛ, ਆਪਦੇ ਨੂੰ ਪੁੱਛ ਕਿੰਨੀ ਚੱਲਦੀ ਹੈ। ਪੁੱਛ ਪਾਪੇ ਨੂੰ ਕਿ ਪਾਪਾ ਦਿਹਾੜੀ ਕੀ ਚੱਲਦੀ ਹੈ। ਪੁੱਛ ਪਾਪੇ ਨੂੰ, ਪੁੱਛ ਪੁੱਛ।
ਕਿੰਨੀ ਦਿਹਾੜੀ ਚੱਲਦੀ ਹੈ?
300।
ਨਹੀਂ ਦੇ
500 ਰੁਪਏ ਦਿਹਾੜੀ ਲਵੇਂਗਾ। ਜੇ 500 ਰੁਪਏ ਦਿਹਾੜੀ ਲਵੇਂਗਾ ਤਾਂ ਮਹੀਨੇ ਦੇ ਕਿੰਨੇ ਪੈਸੇ ਬਣਨਗੇ? ਮਹੀਨੇ 'ਚ ਕਿੰਨੇ ਦਿਨ ਹੁੰਦੇ ਆ?
ਮੈਨੂੰ
ਕਿੰਨੇ ਦਿਨ ਹੁੰਦੇ ਆ ਮਹੀਨੇ 'ਚ?
ਪਤਾ ਨਹੀਂ,
ਮਹੀਨੇ 'ਚ ਕਿੰਨੇ ਦਿਨ ਹੁੰਦੇ ਆ ਵੀ ਨਹੀਂ ਪਤਾ। ਮਹੀਨੇ 'ਚ ਦਿਨ ਕਿੰਨੇ ਹੁੰਦੇ ਆ? ਦਿਨ
ਨਹੀਂ
ਸਾਲ 'ਚ ਮਹੀਨੇ ਕਿੰਨੇ ਹੁੰਦੇ ਆ?
ਪਤਾ ਨਹੀਂ।
ਹਫ਼ਤੇ ਕਿੰਨੇ ਹੁੰਦੇ ਹਫ਼ਤੇ ਮਹੀਨੇ 'ਚ? ਨਹੀਂ ਪਤਾ। ਤੂੰ ਤਾਂ ਯਾਰ ਜਮਾਂ ਹੀ ਅਨਪੜ੍ਹ ਨਿਕਲਿਆ ਜਗਸੀਰ ਯਾਰ। ਹੈਂ ਉਹ ਜਗਸੀਰ, ਉਹ ਤਾਂ ਪੜ੍ਹਿਆ ਲਿਖਿਆ ਮੁੰਡਾ ਹੀ ਯਾਰ।
ਪਹਿਲਾਂ
ਕਿੰਨਾ ਪੜ੍ਹਿਆ ਤੂੰ?
ਅਨਪੜ੍ਹ ਹਾਂ।
ਨਹੀਂ, ਸਕੂਲ ਜਾਂਦਾ ਹੁੰਦਾ ਸੀ ਤੂੰ।
ਕੰਮ ਤੇ ਲੱਗ ਜਾਂਗੇ ਨਾ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਈ ਹੁਣੀ ਹਰਿਆਣੇ ਤੋਂ ਆਏ ਨੇ, ਸਿਰਸੇ ਜ਼ਿਲ੍ਹੇ ਤੋਂ, ਹਰਿਆਣੇ ਤੋਂ, ਪਿੰਡ ਗਿੱਦੜਹੇੜਾ।
ਜਗਸੀਰ ਸਿੰਘ ਆ ਬਾਈ, ਮਜ਼ਦੂਰ ਦਾ ਪੁੱਤ ਆ, 3 ਭੈਣਾਂ ਦਾ ਭਰਾ, ਮਾਂ ਪਿਓ ਦਾ ਇਕੱਲਾ ਪੁੱਤ। 2 ਸਾਲ ਹੋ ਗਏ ਅਪਸੈੱਟ ਹੋ ਗਿਆ, ਤੂੜੀ ਵਾਲੇ ਕਮਰੇ 'ਚ ਵੜ ਕੇ ਬਹਿ ਜਾਂਦਾ ਬਸ, ਉੱਥੇ ਹੀ ਬੈਠਾ ਰਹਿੰਦਾ। ਨਿਕਲਦਾ ਟਾਇਲਟ ਬਾਥਰੂਮ ਜਾਂਦਾ, ਆ ਕੇ ਫਿਰ ਤੂੜੀ ਵਾਲੇ ਕਮਰੇ 'ਚ ਵੜ ਜਾਂਦਾ। ਕੋਈ ਕੰਮ ਨਹੀਂ, ਕਿਤੇ ਨਹੀਂ ਜਾਣਾ, ਸਾਰਾ ਦਿਨ ਤੂੜੀ ਵਾਲੇ ਕਮਰੇ 'ਚ ਹੀ ਵੜਿਆ ਰਹਿੰਦਾ। ਰੋਟੀ ਖਾ ਲਈ, ਖਾ ਪੀ ਲਿਆ, ਮਾਂ ਬਣਾ ਦਿੰਦੀ ਰੋਟੀ ਪਾਣੀ, ਖਾ ਕੇ ਫਿਰ ਉੱਥੇ ਜਾ ਕੇ ਉੱਥੇ ਹੀ ਰੋਟੀ ਲੈ ਜਾਂਦਾ, ਤੂੜੀ 'ਤੇ ਬੈਠ ਕੇ ਰੋਟੀ ਖਾਂਦਾ।
ਥੋੜੀ ਜਿਹੀ ਵੜਨਾ ਪੈਂਦਾ, ਸਰਦਾ ਨਹੀਂ,
ਹੁਣ ਇੰਨੀ ਗਰਮੀ, ਮੰਨ ਲਓ ਆਪਾਂ ਨੂੰ ਚੰਗੇ ਭਲਿਆਂ ਨੂੰ ਬਾਹਰ ਖੜਨਾ ਵੀ, ਕਮਰੇ ਦੇ ਵਿੱਚ ਬਹਿਣਾ ਵੀ ਤਪ ਜਾਂਦਾ ਬੰਦਾ।
ਕੰਮ ਕਰਨਾ ਪੈਂਦਾ
ਤੇ ਤੂੜੀ ਵਾਲੇ ਕਮਰੇ 'ਚ ਸਭ ਤੋਂ ਵੱਧ ਗਰਮੈਸ਼ ਹੁੰਦੀ ਹੈ, ਇੰਨਾ ਗਰਮ ਕਮਰਾ ਹੁੰਦਾ ਜਿੱਥੇ ਵੀਰਾ ਬਹਿੰਦਾ। 2 ਸਾਲ ਹੋ ਗਏ ਇਹਨੂੰ ਇਸੇ ਤਰ੍ਹਾਂ ਕਰਦੇ। ਤੇ ਮੈਂ ਪਹਿਲਾਂ ਵੀਰੇ ਕਿਸੇ ਨੇ ਸਪੋਰਟ, ਜਿਵੇਂ ਹੁਣ ਅੱਜ ਇਹ ਵੀਰੇ ਹੁਣੀ ਅੱਜ ਉਪਰਾਲਾ ਕਰਕੇ ਲੈ ਕੇ ਆਏ ਆ, 2 ਸਾਲਾਂ 'ਚ ਕੋਈ ਨਹੀਂ ਕੀਤਾ ਉਪਰਾਲਾ।
ਹਾਂ, ਡੱਬ ਵਾਲੇ ਛੱਡਿਆ ਸੀ ਆਸ਼ਰਮ, ਆਸ਼ਰਮ 'ਚ
ਰੱਬ ਵਾਲੇ ਛੱਡਿਆ ਜੀ।
ਹਾਂ,
5 ਮਹੀਨੇ।
ਫਿਰ ਜਾ ਕੇ ਤੂੜੀ ਵਾਲੇ 'ਚ ਵੜ ਗਿਆ ਦੁਬਾਰਾ।
ਬਸ ਫੇਰ ਉਹੀ ਕੰਮ ਲੱਗ ਗਿਆ, ਸੈੱਟ ਨਹੀਂ ਹੋਇਆ ਜੀ।
ਹਾਂ, ਉੱਥੇ ਸੈੱਟ ਨਹੀਂ ਹੋਇਆ ਉੱਥੋਂ।
ਫਿਰ ਲੈ ਕਾਹਤੋਂ ਗਏ ਤੁਸੀਂ ਉੱਥੋਂ? ਫਿਰ ਹੋਰ ਛੱਡੀ ਰੱਖਦੇ।
ਉੱਥੇ ਸਿੱਟੀ
ਉਹਨਾਂ ਨੇ ਫਿਰ
ਆਪ ਹੀ ਛੱਡ ਗਏ ਜੀ ਉਹ।
ਰੱਖਦੇ, ਬੁਰਾ ਹਾਲ ਹੋ ਗਿਆ, ਗਲ ਗਿਆ ਸੀ ਇਹ ਤਾਂ ਇੱਥੋਂ ਸਾਰਾ
ਉੱਥੋਂ ਗਲ ਗਿਆ ਜੀ ਸਾਰਾ ਇਹ।
ਸਾਰਾ ਸਰੀਰ ਗਲ ਗਿਆ ਸੀ ਉਹਨਾਂ ਨੇ, ਫਿਰ ਫੇਰ ਨਹੀਂ ਕਰਿਆ।
ਨਹੀਂ, ਗੱਲ ਕਿਵੇਂ ਗਿਆ?
ਕੋਈ ਰੱਬ ਹੀ ਜਾਣੇ।
ਕੀ ਪਤਾ
ਉਹਨਾਂ ਨੇ ਫਿਰ ਅਸੀਂ ਲੀੜੇ ਲੂੜੇ ਦੇਣ ਗਏ, ਉਹਨਾਂ ਨੇ ਸਾਡੇ ਮਗਰ ਲਾਤਾ, ਕਹਿੰਦਾ ਅਸੀਂ ਰੱਖਦੇ ਨਹੀਂ।
ਇੱਥੋਂ ਖੁਰਕ ਸਰਦੀ ਸਾਰਾ ਅਸੀਂ ਰੱਖਦੇ ਨਹੀਂ। ਆਹ ਵੀ ਨਿਸ਼ਾਨੀ ਮਾਰਿਆ ਸੀ, ਕੁੱਟਿਆ ਕੀਤਾ ਕੀ ਕਿਸੇ ਕਮਲਿਆਂ ਨੇ ਕੁੱਟਿਆ, ਉਹਨਾਂ ਨੇ ਕੁੱਟਿਆ, ਉਹ ਤੋਂ ਵੱਧ ਹੋ ਗਿਆ।
ਉਹ ਗਏ ਤਾਂ ਜੀ ਆਸ਼ਰਮ ਛੱਡਣ ਸੀ ਇਹ, ਤੇ ਜਿਹੜੇ ਨਸ਼ੇ ਕੇਂਦਰ ਨਹੀਂ ਹੁੰਦੇ ਗੇ, ਉਹ ਛੱਡੇ ਉੱਥੇ।
ਉਹਨਾਂ ਨੇ ਮਾਰਿਆ ਉੱਥੇ, ਕੁੱਟਿਆ ਮਾਰਿਆ, ਤਾਂ ਹੀ ਡਰਦਾ ਹੁਣ, ਤਾਂ ਹੀ ਤਾਂ ਭੱਜਦਾ ਇੱਧਰ, ਤਾਂ ਹੀ ਭੱਜਦਾ ਇੱਧਰ, ਕੁੱਟਿਆ ਵਾਲਾ।
ਉੱਥੋਂ ਜਾਲੇ ਬਾਹਲਾ ਜ਼ਿਆਦਾ ਹੋ ਗਿਆ ਸੀ ਇਹ।
ਦੇਖੋ, ਮਾਂ ਪਿਓ ਤਾਂ ਵਿਚਾਰੇ ਆਪਦੇ ਧੀ ਪੁੱਤ ਨੂੰ ਠੀਕ ਕਰਨ ਦੇ ਮਾਰੇ ਉਪਰਾਲੇ ਕਰਦੇ ਆ, ਭੱਜ ਦੌੜ ਕਰਦੇ ਆ। ਤੇ ਅੱਜ ਕੱਲ੍ਹ ਹਾਲਾਤ ਐਸੇ ਬਣੇ ਹੋਏ ਆ, ਦੁਕਾਨਾਂ ਇੰਨੀਆਂ ਖੁੱਲੀਆਂ ਹੋਈਆਂ ਵੀ ਜੇ ਕੋਈ ਬੰਦਾ ਕਹਿੰਦਾ ਨਾ ਮੈਨੂੰ ਸਬਜ਼ੀ ਦੇ ਦੇ, ਉਹ ਕਹਿੰਦਾ ਸਬਜ਼ੀ ਤਾਂ ਨਹੀਂ, ਪਟਾਕੇ ਲੈ ਜਾ। ਕੋਈ ਮੈਚ ਹੀ ਨਹੀਂ ਕਰਦੀ ਚੀਜ਼। ਜਾਂ ਤਾਂ ਹੋਵੇ ਵੀ ਚਲੋ ਸਬਜ਼ੀ ਲੈਣਗੇ, ਦਾਲ ਦੇਤੀ, ਸਬਜ਼ੀ ਲੈਣਗੇ ਇਹਨੂੰ ਪਟਾਕੇ ਦੇਣ ਵਾਲਾ ਕੰਮ ਕਰਦੇ ਲੋਕ। ਹੁਣ ਇਹ ਮਾਂ ਤੇ ਪਿਓ ਆਪਣੇ ਪੁੱਤ ਨੂੰ ਠੀਕ ਕਰਨ ਦੇ ਮਾਰੇ ਗਏ ਸੀ ਕਿਸੇ ਆਸ਼ਰਮ ਛੱਡਣ। ਇਹ ਤਾਂ ਨਹੀਂ ਸੀ ਪਤਾ ਇਹਨਾਂ ਨੂੰ, ਅਨਪੜ੍ਹ ਸੀ ਵਿਚਾਰੇ, ਇਹਨਾਂ ਨੂੰ ਐ ਸੀ ਵੀ ਚੱਲ ਖਨੀ ਇਹ ਆਸ਼ਰਮੀ ਆ, ਛੱਡਿਆ ਇਹ ਨਸ਼ਾ ਛਡਾਊ ਕੇਂਦਰ 'ਚ। ਉਹਨਾਂ ਨੇ ਮਨਾ ਨਹੀਂ ਕੀਤਾ, ਉਹਨਾਂ ਨੇ ਇਹ ਨਹੀਂ ਕੀਤਾ ਕਿਹਾ ਬਾਈ ਵੀ ਤੁਹਾਡਾ ਤਾਂ ਮੁੰਡਾ ਕਮਲਾ ਵਾ, ਸਾਡੇ ਕੋਲ ਨਹੀਂ ਰੱਖਿਆ ਜਾਣਾ, ਇਹਦਾ ਇਲਾਜ ਦਿਮਾਗ ਵਾਲੇ ਡਾਕਟਰ ਤੋਂ ਕਰਾਓ, ਕਿਸੇ ਚੰਗੀ ਹੋਰ ਥਾਂ ਤੇ ਛੱਡਿਆ। ਉਹਨਾਂ ਨੂੰ ਪੈਸੇ ਚਾਹੀਦੇ ਸੀ। ਕਿੰਨੇ ਪੈਸੇ ਦਿੰਦੇ ਮਹੀਨੇ ਦੇ?
ਵੈਸੇ ਨਹੀਂ ਸੀ ਤੇ
ਪੈਸੇ ਹਾਂਜੀ,
ਫ੍ਰੀ ਵੀ ਰੱਖਿਆ ਉਹਨਾਂ ਨੇ?
ਹਾਂ, ਫਰੀ ਰੱਖ।
ਤੇ ਫਿਰ ਤੁਸੀਂ ਕਦੋਂ ਜਾਂਦੇ ਸੀ ਇਹਦੇ ਮਗਰ?
ਮਹੀਨਾ ਬਾਅਦ ਜਾਂਦੀ ਸੀ ਮੈਂ।
ਤੇ ਮਹੀਨੇ ਮਹੀਨੇ ਬਾਅਦ ਫਿਰ ਤੁਹਾਨੂੰ ਪਤਾ ਨਹੀਂ ਲੱਗਦਾ ਇਹਦੀ ਹਾਲਤ ਦਾ, ਗਲ ਕਿਵੇਂ ਗਿਆ?
ਹੈਂ। ਇਹ ਅੰਦਰ ਤਾੜੀ ਰੱਖਦੇ ਸੀ, ਉਹ ਦਿਖਾਉਂਦੇ ਨਹੀਂ ਸੀ ਮੈਨੂੰ।
ਅੰਦਰ ਹੀ ਰੱਖਦੇ ਜੀ।
ਦਿਖਾਉਂਦੇ ਹੀ ਨਹੀਂ ਸੀ। ਨਹੀਂ ਫ੍ਰੀ ਫਿਰ ਵੀਰੇ ਕਿਵੇਂ ਪੰਚਾਇਤੀ ਤੌਰ ਤੇ ਛੱਡਿਆ ਹੋਇਆ ਸੀ ਜਾਂ?
ਪੰਚਾਇਤ, ਹਾਂ, ਸਰਪੰਚ ਮੈਂਬਰਾਂ ਨੇ ਘੱਲਿਆ।
ਪਤਾ ਨਹੀਂ ਵੀਰੇ, ਸਾਨੂੰ ਤਾਂ ਨਾ ਸਾਰਾ 8 ਦਿਨ ਪਹਿਲਾਂ ਹੀ ਪਤਾ ਲੱਗਿਆ। ਮੇਰਾ ਪਿੰਡ ਮਾਖਾ ਬਈ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਬਾਰੇ?
ਤੇ ਇਹ ਮੇਰਾ ਪੜੋਸੀ ਹੈ ਜੀ, ਆਪਣੇ ਖੇਤ 'ਚ ਹੀ ਕੰਮ ਕਰਦਾ।
ਹਾਂ।
ਜਦੋਂ ਇਹ ਆਪਦੇ ਸਹੁਰੀ ਗਿਆ ਹੋਇਆ ਸੀ, ਇਹਨੇ ਮੇਰੇ ਕੋਲੇ ਕਾਲ ਕੀਤੀ, ਕਹਿੰਦਾ ਜੀ।
ਅੱਛਾ, ਤੁਹਾਡੇ ਸਹੁਰਿਆਂ ਤੋਂ ਬਾਈ ਇਹ?
ਹਾਂਜੀ, ਇਹ ਇਹਨਾਂ ਦਾ ਸਾਲਾ ਹੈ ਜੀ।
ਅੱਛਾ, ਤੁਹਾਡਾ ਸਾਲਾ।
ਇਹ ਫਿਰ ਇਹਨਾਂ ਨੇ ਕਹਿੰਦਾ ਇੱਕ ਮਨੁੱਖਤਾ ਦੀ ਸੇਵਾ ਸੁਣਿਆ ਜੀ, ਕਹਿੰਦੇ ਬਾਈ ਦਾ ਨਾਮ ਸੁਣਿਆ ਹੈਗਾ, ਇਹ ਆਪਾਂ ਮਿੰਟੂ ਵੀਰ ਕੋਲ ਚੱਲੀਏ, ਗੁਰਪ੍ਰੀਤ ਕੋਲ। ਮੈਂ ਕਿਹਾ ਕੋਸ਼ਿਸ਼ ਕਰਾਂਗੇ ਜੀ।
ਹੂੰ
ਮਿਲਣ ਦਾ ਬਹੁਤ ਟਾਈਮ ਦਾ ਮੈਨੂੰ ਵੀ, ਕਿਉਂ ਮੈਂ ਲੁਧਿਆਣੇ ਆਉਂਦਾ ਰਹਿੰਦਾ, ਭਾਈ ਦਾ ਟਰਾਂਸਪਲਾਂਟ ਹੋਇਆ ਸੀਗਾ ਜੀ। ਵੈਸੇ ਵੀ ਸਮਾਜ ਸੇਵੀ ਹਰੇਕ ਹਸਪੀਟਲ ਜਾਂਦੇ ਰਹਿੰਦੇ ਜੀ, ਇੱਥੇ ਆਉਣ ਦਾ ਅੱਜ ਹੀ ਮੌਕਾ ਮਿਲਿਆ।
ਹੂੰ
ਫਿਰ ਮੈਂ 8 ਦਿਨ ਪਹਿਲਾਂ ਇਹਨੂੰ ਕਿਹਾ, ਮੈਂ ਕਿਹਾ ਆਪਾਂ ਚੱਲ ਗੱਡੀ ਤੇਲ ਸਾਂਝਾ ਪਾ ਲਾਂਗੇ, ਇਹਨਾਂ ਕੋਲ ਤਾਂ ਵਿਚਾਰਿਆਂ ਕੋਲ ਤੇਲ ਨੂੰ ਪੈਸੇ ਵੀ ਹੈ ਨਹੀਂ।
ਹੂੰ
ਇਹ ਕਿਹਾ ਵੀ ਚੱਲ ਗੱਡੀ, ਮੁੰਡੇ ਨੇ ਵਿਚਾਰਾ ਕੁਛ ਕਹਿੰਦਾ ਮੈਂ ਆਹ ਗੱਡੀ ਆਪਦੀ ਇਹਦੀ, ਇਹ ਕਹਿੰਦਾ ਅੱਧਾ ਖਰਚਾ ਮੈਂ ਕਰ ਦੂੰਗਾ।
ਹੂੰ।
ਪਿੰਡ ਦਾ ਗੋਹਾ ਕੂੜਾ ਕਰ।
ਅੱਛਾ, ਪਿੰਡ 'ਚ ਗੋਹਾ ਕੂੜਾ ਕਰਦੇ
ਹਾਂਜੀ।
ਗਿੱਦੜਹੇੜੇ 'ਚ ਹੀ।
ਹਾਂਜੀ, ਗਿੱਦੜਹੇੜਾ ਪਿੰਡ ਹੈ।
ਤੇ ਗਿੱਦੜਹੇੜੇ ਪਿੰਡ 'ਚ ਹੀ ਦੋਨੋਂ ਹਸਬੈਂਡ ਵਾਈਫ ਗੋਹਾ ਕੂੜਾ ਕਰਦੇ ਨੇ। ਐਵੇਂ ਕਰ ਕੁਰ ਕੇ ਧੀਆਂ ਤਾਂ ਵਿਆਹ ਤੀਆਂ ਤਿੰਨੇ। ਦੇਖ ਬਾਈ, ਹੁਣ ਗੱਲ ਇਉਂ ਆ, ਤੇਰੀ ਵੀ ਡਿਊਟੀ ਬਣਦੀ ਹੈ ਜਿਹੜੀ ਜ਼ਿੰਮੇਵਾਰੀ ਹੈ ਨਾ। ਹੁਣ ਚਲੋ ਮੈਨੂੰ ਨਹੀਂ ਪਤਾ ਪਿੱਛੇ ਕਿਵੇਂ ਹੋਇਆ ਕੀ ਹੋਇਆ, ਇੱਥੇ ਤੈਨੂੰ ਜ਼ਿੰਮੇਵਾਰੀ ਨਾਲ ਰਹਿਣਾ ਪੈਣਾ। ਜਿਵੇਂ ਹੁਣ ਤੂੰ ਬੀੜੀ ਬੂੜੀ ਪੀਣਾ, ਜਰਦਾ ਲਾਉਣਾ, ਇਹ ਬੰਦ ਕਰਨਾ ਪੈਣਾ। ਇੱਥੇ ਨਹੀਂ ਸਾਡੇ ਚੱਲਣਾ, ਗੁਰੂ ਘਰ ਆ ਸਾਡਾ ਇੱਥੇ, ਹੈ ਨਾ।
ਮੈਂ ਨਹੀਂ ਬੀੜੀ ਬੂੜੀ। ਹਾਂਜੀ।
ਇਹ ਨਾ ਹੋਵੇ ਵੀ ਇੱਥੇ ਪੜਦੇ ਨਾ ਤੂੰ ਇੱਧਰ ਉੱਧਰ ਹੋ ਕੇ ਹੈ ਨਾ ਕਰੇ।
ਨਹੀਂ ਜੀ ਨਹੀਂ।
ਗੁਰੂ ਘਰ 'ਚ ਇਹ ਬਰਦਾਸ਼ਤ ਨਹੀਂ ਕਰਨੀ ਅਸੀਂ ਗੱਲ, ਬਾਕੀ ਸਾਰੀ ਚੀਜ਼ ਚੱਲ ਜੂ।
ਹਾਂਜੀ ਹਾਂਜੀ,
ਜੇ ਕੋਈ ਨਸ਼ਾ ਹੋਰ ਕਰਦਾ, ਕੋਈ ਗੋਲੀ ਗਾਲੀ ਖਾਨਾ,
ਨਾ।
ਇਹ ਧਿਆਨ ਰੱਖੀ ਬਸ, ਕਿਉਂਕਿ ਸਾਡੇ ਕੋਲ ਲੇਬਰ ਲੂਬਰ ਵਾਲੇ ਵੀ ਆਉਂਦੇ ਆ। ਕੱਲ੍ਹ ਨੂੰ ਤੂੰ ਕਿਸੇ ਹੋਰ ਲੇਬਰ ਵਾਲੇ ਨਾਲ ਸਾਈ ਵਧਾਈ ਲਈ ਫਿਰੇ, ਫਿਰ ਇਹਨਾਂ ਦੀ ਵੀ ਇੱਜ਼ਤ ਜਾਊਗੀ ਵਿਚਾਰਿਆਂ ਦੀ ਨਾਲ, ਹਨਾ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ,
ਤੇ ਇਹ ਗੱਲ ਬਰਦਾਸ਼ਤ ਨਹੀਂ ਕਰਨੀ, ਬਾਕੀ ਸਾਰਾ ਕੁਝ ਚੱਲ ਜੂ। ਠੀਕ ਹੈ ਜਗਸੀਰ ਸਿੰਘ, ਅਸੀਂ ਇਹਨੂੰ 10 ਦਿਨ ਇੱਥੇ ਰੱਖਾਂਗੇ, ਇਹਦਾ ਇਲਾਜ ਕਰਾਉਂਦੇ ਆ, ਥੋੜ੍ਹਾ ਸੈੱਟ ਹੋ ਜਾਊਗਾ, ਫਿਰ ਭੇਜਾਂਗੇ ਘਰੇ।
ਠੀਕ ਹੈ, ਠੀਕ
ਠੀਕ ਹੈ ਜੀ, ਕੋਈ ਨਾ ਬਾਈ, ਧੰਨਵਾਦ ਤੁਹਾਡਾ, ਤੁਸੀਂ ਇਹ ਉਪਰਾਲਾ ਕੀਤਾ ਜਿਹੜਾ ਲੈ ਕੇ ਆਏ ਹੋ।
ਠੀਕ ਭਾਈ, ਤੁਹਾਡਾ ਬਹੁਤ ਬਹੁਤ ਵੱਡਾ ਭਰਾ ਇਹ ਬਹੁਤ ਮਿਲਣ ਦਾ ਬਹੁਤ ਚਿਰ ਦਾ ਮੰਨ ਲਓ ਮੈਂ ਮਨ 'ਚ ਸੀਗੀ ਜੀ ਖਿੱਚ ਜੀ, ਮਿਲ ਕੇ ਆਈਏ ਜੀ ਉਹਨਾਂ ਨੂੰ।
ਨਹੀਂ ਨਹੀਂ, ਕੋਈ ਨਾ ਬਾਈ, ਕੋਈ ਨਾ, ਤੁਸੀਂ ਲੈ ਕੇ ਆਏ। ਹਾਂ, ਨਹੀਂ ਕੋਈ ਨਾ, ਕੋਈ ਬਾਕੀ ਜੇ ਆਪਾਂ ਨੂੰ ਲੱਗੂਗਾ 2-4 ਦਿਨਾਂ 'ਚ ਹੀ, ਜਿੰਨੀ ਛੇਤੀ ਸੈੱਟ ਹੁੰਦਾ ਆਪਾਂ ਛੁੱਟੀ ਕਰ ਦਾਂਗੇ। ਬਸ ਘਰੇ ਇਹਨੂੰ ਦਵਾਈ ਬੰਦ ਨਹੀਂ ਕਰਨੀ, ਜਮਾ ਠੀਕ ਹੋ ਜਾਊਗਾ ਇਹ ਬਾਈ, ਹੈ ਨਾ। ਦਵਾਈ ਨਾ ਜੀ ਬੰਦ ਕਰਿਓ ਬਸ।
ਅਸੀਂ ਜਿੰਨੇ ਕੁ ਕੋਈ ਮਾੜਾ ਮੋਟਾ ਸਾਡੇ ਵੱਲੋਂ ਹੋਇਆ ਅਸੀਂ ਕਰਕੇ ਵੀ ਜਾਵਾਂਗੇ ਤਾਂ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਕਿਸੇ ਚੀਜ਼ ਦੀ ਲੋੜ ਹੀ ਨਹੀਂ ਬਾਈ। ਦਵਾਈ ਖਾਣੀ ਹੈ, ਪ੍ਰਸ਼ਾਦਾ ਛਕਣਾ ਇਹਨੇ ਬਾਈ ਨੇ, ਹੋਰ ਕੀ।
ਹਾਂਜੀ ਹਾਂਜੀ।
ਕੋਈ ਨਾ ਬਾਈ, waheguru ਜੀ ਕਾ ਖਾਲਸਾ, waheguru.
ਖਾਲਸਾ।